ਗੱਲ ਸੁਣ ਜਰਨੈਲ ਯੋਧਿਆ, ਜਿਹੜੇ ਕੰਮੋਂ ਤੂੰ ਰੋਕਿਆ। ਗੱਲ ਸੁਣ ਜਰਨੈਲ ਯੋਧਿਆ, ਜਿਹੜੇ ਕੰਮੋਂ ਤੂੰ ਰੋਕਿਆ, ਉਹ ਸਾਰੇ ਕੰਮ ਕੀਤੇ ਬਿਨ ਸਾਨੂੰ ਆਉਂਦਾ ਚੈਨ ਨਹੀਂ। ਲੰਘ ਗਈ ਛੇ ਜੂਨ ਤੇ ਹੁਣ ਅਸੀਂ ਤੇਰੇ ਫੈਨ ਨਹੀਂ। ਤੂੰ ਕਿਹਾ ਸੀ ਇੱਜ਼ਤ ਬਚਾਉਣੀ ਹਰ ਧਰਮ ਦੀ ਲੜਕੀ ਦੀ, ਅੱਜ ਆਪ ਹੀ ਛੇੜਦੀ ਫਿਰਦੀ ਪੀੜ੍ਹੀ ਏ ਗਰਕੀ ਜੀ। ਅੱਜ ਆਪ ਹੀ ਛੇੜਦੀ ਫਿਰਦੀ ਪੀੜ੍ਹੀ ਏ ਗਰਕੀ ਜੀ। ਅਸੀਂ ਕਹੀਏ ਓਪਰੀ ਔਰਤ ਸਾਡੀ ਤਾਂ ਭੈਣ ਨਹੀਂ। ਲੰਘ ਗਈ ਛੇ ਜੂਨ ਤੇ ਹੁਣ ਅਸੀਂ ਤੇਰੇ ਫੈਨ ਨਹੀਂ। ਲੰਘ ਗਈ ਛੇ ਜੂਨ ਤੇ ਹੁਣ ਅਸੀਂ ਤੇਰੇ ਫੈਨ ਨਹੀਂ। ਹਥਿਆਰ ਰੱਖਣ ਦੀ ਬੇਨਤੀ ਤੂੰ ਸੰਗਤਾਂ ਨੂੰ ਕਰਦਾ ਰਿਹਾ, ਜਿੰਨਾ ਚਿਰ ਸਵਾਸ ਸੀ ਚੱਲਦੇ ਇਹ ਸਾਡੇ ਲਈ ਲੜਦਾ ਰਿਹਾ। ਹਥਿਆਰ ਰੱਖਣ ਦੀ ਬੇਨਤੀ ਤੂੰ ਸੰਗਤਾਂ ਨੂੰ ਕਰਦਾ ਰਿਹਾ, ਜਿੰਨਾ ਚਿਰ ਸਵਾਸ ਸੀ ਤੇਰੇ ਤੂੰ ਸਾਡੇ ਲਈ ਲੜਦਾ ਰਿਹਾ। ਸ਼੍ਰੀ ਸਾਹਿਬ ਵੀ ਹੈ ਨਹੀਂ ਸਾਡੇ ਕੋਲ, ਖਾਈਏ ਅਸੀਂ ਕੁੱਟ ਕਣੀ। ਲੰਘ ਗਈ ਛੇ ਜੂਨ ਤੇ ਹੁਣ ਅਸੀਂ ਤੇਰੇ ਫੈਨ ਨਹੀਂ। ਲੰਘ ਗਈ ਛੇ ਜੂਨ ਤੇ ਹੁਣ ਅਸੀਂ ਤੇਰੇ ਫੈਨ ਨਹੀਂ।